ਅੱਗਜਨੀ ਦੀਆਂ ਘਟਨਾਵਾਂ ਰੋਕਣ ਲਈ ਬਦਲੀਆਂ ਜਾਣਗੀਆਂ ਬਾਜ਼ਾਰਾਂ ਦੀਆਂ ਤਾਰਾਂ। ਚੇਅਰਮੈਨ ਰਮਨ ਬਹਿਲ ਨੇ ਵਪਾਰੀਆਂ ਦੀ ਕਰਵਾਈ ਪਾਵਰਕੌਮ ਦੇ ਅਧਿਕਾਰੀਆਂ ਨਾਲ ਬੈਠਕ। ਸ਼ਹਿਰ ਵਿੱਚ ਲਗਾਤਾਰ ਹੋ ਰਹੀਆਂ ਦੁਕਾਨਾਂ ਦੀ ਅੱਗਜਨੀ ਦੀਆਂ ਘਟਨਾਵਾਂ ਰੋਕਣ ਲਈ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਵਪਾਰੀਆਂ ਦੀ ਬਾਂਹ ਫੜੀ ਹੈ ਅਤੇ ਸ਼ਹਿਰ ਦੇ ਵਪਾਰੀਆਂ ਦੀ ਪਾਵਰਕੌਮ ਦੇ ਅਧਿਕਾਰੀਆਂ ਨਾਲ ਬੈਠਕ ਕਰਵਾ ਕੇ ਬਾਜ਼ਾਰਾਂ ਦੀਆਂ ਸਾਰੀਆਂ ਪੁਰਾਣੀਆਂ ਬਿਜਲੀ ਦੀਆਂ ਤਾਰਾਂ ਬਦਲਣ ਲਈ ਵਿਉਂਤਬੰਦੀ ਤਿਆਰ ਕਰਵਾ ਦਿੱਤੀ। ਆਮ ਆਦਮੀ ਪਾਰਟੀ ਨਾਲ ਸੰਬੰਧਿਤ ਵਪਾਰ ਮੰਡਲ ਦੇ ਚੇਅਰਮੈਨ ਰਘਬੀਰ ਸਿੰਘ ਖਾਲਸਾ ਤੇ ਪ੍ਰਧਾਨ ਅਸ਼ੋਕ ਮਹਾਜਨ ਦੀ ਪ੍ਰਧਾਨਗੀ ਹੇਠ ਸ਼ਹਿਰ ਦੇ ਵਪਾਰੀਆਂ ਦਾ ਇੱਕ ਵਫਦ ਬਿਜਲੀ ਬੋਰਡ ਦੇ ਅਧਿਕਾਰੀ ਨਿਗਰਾਨ ਇੰਜੀਨੀਅਰ ਜਸਵਿੰਦਰ ਵਿਰਦੀ ਨੂੰ ਮਿਲਿਆ। ਇਸ ਮੌਕੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੀ ਵਪਾਰੀਆਂ ਦੇ ਨਾਲ ਹਾਜ਼ਰ ਸਨ, ਜਦਕਿ ਪਾਵਰਕੌਮ ਦੇ ਐਕਸਸੀਐਨ ਐਸਡੀਓ ਹਰੀਦੇਪਾਲ ਸਿੰਘ ਅਤੇ ਹੋਰ ਅਧਿਕਾਰੀ ਵੀ ਮੌਕੇ ਤੇ ਮੌਜੂਦ ਸਨ।
ਇੱਥੇ ਅ, ਅ, ਬਹਿਲ ਸਾਹਿਬ ਉਹਨਾਂ ਨੇ ਅੱਜ ਏਸੀ ਸਾਹਿਬ ਅ, ਬਿਜਲੀ ਮਹਿਕਮੇ ਨਾਲ ਸਾਡੀ ਮੀਟਿੰਗ ਕਰਵਾਈ ਆ ਔਰ ਇਹ ਪੰਜੀ ਸਾਲ ਦੀ ਪੁਰਾਣੀਆਂ ਜਿਹੜੀਆਂ ਤਾਰਾਂ ਦਾ ਕੰਮ ਅੜੇ ਦਾ ਸੀ, ਪੰਜੀ ਅ, ਕਿਸੇ ਸਰਕਾਰਾਂ ਨੇ ਧਿਆਨ ਧਿਆਨ ਨਹੀਂ ਦਿੱਤਾ। ਔਰ ਅਸੀਂ ਇਸ ਅਸੀਂ ਇਹ ਸਾਡੀ ਆਮ ਪਾਰਟੀ ਸਰਕਾਰ ਇਹ ਕਹਿ- ਕਿ ਕਿਸੇ ਹਰ ਤਰ੍ਹਾਂ ਦੇ ਵਾਅਦੇ ਪੂਰੇ ਕਰਦੀ ਆ ਔਰ ਉਹਨਾਂ ਨੇ ਇਹ ਕਿਹਾ ਵੀ ਆਪਣੇ ਕਿਸੇ ਤਰ੍ਹਾਂ ਦਾ ਸ਼ਹਿਰ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਨੂੰ ਦਿੱਕਤ ਨਹੀਂ ਆਉਣ ਦਿਆਂਗੇ। ਔਰ ਅ, ਜ- ਪਿੱਛੇ ਗਿਆਰਾਂ ਦੁਕਾਨਾਂ ਦੇ ਦੁਕਾਨਾਂ ਦਾ ਨੁਕਸਾਨ ਹੋਇਆ, ਉਹਨਾਂ ਨੇ ਆ ਕੇ ਕਿਹਾ ਵੀ ਸਾਰਾ ਸ਼ਹਿਰ ਦੀਆਂ ਜਿਹੜੀਆਂ ਮ- ਪੂਰੀਆਂ ਅ, ਜਿਹੜੀਆਂ ਤਾਰਾਂ ਦਾ ਪੂਰਾ ਹੱਲ ਕੀਤਾ ਜਾਏਗਾ ਔਰ ਕੱਲ੍ਹ ਤੋਂ ਹੀ ਮੰਗਲਵਾਰ ਤੋਂ ਇਹ ਕੰਮ ਚਾਲੂ ਹੋ ਜਾਏਗਾ। ਔਰ ਐਵੇਂ ਜਲਦੀ ਇਹ ਕੰਮ ਜਿਹੜਾ ਨਾ ਉਹਨਾਂ ਨੇ ਬਹਿਲ ਸਾਹਿਬ ਉਹਨਾਂ ਨੇ ਆ ਕੇ ਪੂਰਾ ਉਹਨਾਂ ਨੂੰ ਕਿਹਾ ਵੀ ਇਹ ਕੰਮ ਅ, ਰੁਕਣਾ ਨਹੀਂ ਚਾਹੀਦਾ ਔਰ ਕੰਮ ਰੂਟੀਨ ਦੇ ਕੰਮ ਦਵਾ ਦਵ ਖਤਮ ਹੋਣਾ ਚਾਹੀਦਾ।
ਲੱਗਦਾ ਕਿ ਤਾਰਾਂ ਪੈਣ ਨਾਲ ਅਗਜ਼ਨੀ ਦੀਆਂ ਘਟਨਾਵਾਂ ਰੁਕ ਜਾਣਗੀਆਂ?
ਹਾਂ, ਬਿਲਕੁਲ ਰੁਕਣਗੇ ਜੀ, ਬਿਲਕੁਲ ਰੁਕਣਗੇ।
ਵਪਾਰ ਮੰਡਲ ਦੇ ਸਾਰੇ ਅਹੁਦੇਦਾਰ ਮੈਂਬਰ ਇੱਥੇ ਸਾਡੇ ਸਰਕਲ ਆਫਿਸ ਆਏ ਸੀਗੇ ਅਤੇ ਹੁਣ ਡਿਸਾਈਡ ਇਹ ਹੋਇਆ ਕਿ ਅਸੀਂ ਇਸ ਹਫ਼ਤੇ ਮੰਗਲਵਾਰ ਤੋਂ ਸਾਡੇ ਐਸਟੀਮੇਟ ਪਾਸ ਹੋਏ ਕੁਛ, ਜਿੱਥੇ ਕਿਤੇ ਜ਼ਿਆਦਾ ਪ੍ਰੋਬਲਮ ਹੈਗੀ, ਜਿੱਥੇ ਜ਼ਿਆਦਾ ਤਾਰਾਂ ਸੜਨ ਦੀ ਪ੍ਰੋਬਲਮ ਆ ਰਹੀ, ਉੱਥੋਂ ਅਸੀਂ ਕੰਮ ਸ਼ੁਰੂ ਕਰ ਰਹੇ। ਜਿੱਥੇ ਕਿਤੇ ਕੇਬਲਾਂ ਪਾਉਣ ਦੀ, ਕੇਬਲਾਂ ਵੱਡੀਆਂ ਔਗਮੈਂਟ ਕਰਨ ਦੀ ਹੈਗੀ, ਉੱਥੇ ਕੇਬਲਾਂ ਔਗਮੈਂਟ ਕਰਾਂਗੇ। ਜਿੱਥੇ ਕਿਤੇ ਕੋਈ ਕੰਡਕਟਰ ਮਾੜਾ ਆ, ਉਹ ਕੰਡਕਟਰ ਚੇਂਜ ਕਰਾਂਗੇ। ਅਤੇ ਉਸ ਤਰੀਕੇ ਨਾਲ ਅਸੀਂ ਲਗਾਤਾਰ ਅਸੀਂ ਸਾਰਾ ਜੋ ਡਿਊਰਿੰਗ ਨਾ ਸਿਆਲ ਸਾਰਾ ਅਸੀਂ ਕੰਮ ਅਸੀਂ ਗੰਦ ਕੱਢ ਦਾਂਗੇ, ਜੋ ਆਪਾਂ ਸਮਝਦੇ ਹਾਂ ਵੀ ਕੰਮ ਹੋਣ ਵਾਲਾ। ਅਤੇ ਅਸੀਂ ਲਗਾਤਾਰ ਮਤਲਬ ਕੰਮ ਸਰਵੇ ਵਗੈਰਾ ਕੱਲ੍ਹ ਤੋਂ ਸ਼ੁਰੂ ਕਰ ਦੇਣਾ, ਪਰਸੋਂ ਤੋਂ, ਅਤੇ ਸਰਵੇ ਕਰਾ ਕੇ ਇਹਨਾਂ ਦੀ ਹੈਲ ਨਾਲ ਮਦਦ ਲਵਾਂਗੇ ਆਪਾਂ ਵਪਾਰ ਮੰਡਲ ਮੈਂਬਰਾਂ ਦੀ ਅਤੇ ਸਰਵੇ ਡੇਲੀ ਕੰਮ ਸ਼ੁਰੂ ਕਰਾਂਗੇ ਆਪਾਂ ਲਗਾਤਾਰ। ਅਤੇ ਅਗਲੇ ਪੈਡੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਾ ਇਹਨੂੰ ਨਾ ਰੈਨੋਵੇਸ਼ਨ ਪੂਰੀ ਕਰਾ ਦਾਂਗੇ ਇਹਦੀ।
ਜਿਹੜੇ ਏਰੀਆ ਦੇ ਐਸਟੀਮੇਟ ਨਹੀਂ ਹੋਏ ਦੇ, ਉਹਨਾਂ 'ਚ ਕਿੰਨੀ ਦੇਰ ਲੱਗ?
ਐਸਟੀਮੇਟ ਅਸੀਂ ਨਾਲ ਨਾਲ ਬਣਾਈ ਜਾਣ, ਜਿੱਦਾਂ ਰੋਜ਼ ਸਰਵੇ ਕਰਨੇ, ਉਸ ਰੋਜ਼ ਐਸਟੀਮੇਟ ਬਣ ਜਾ ਕਰਨੇ।
ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਕੰਮ ਸ਼ੁਰੂ ਕੀਤਾ ਜਾ ਰਿਹਾ?
ਹੁਣ ਇਹਨਾਂ ਨੇ ਸ਼ੁਰੂ ਤੋਂ ਹੀ ਕਰਾਂਗੇ ਬਾਟਾ ਚੌਂਕ ਤੋਂ, ਉਹ ਤੋਂ ਬਾਅਦ ਜਿੱਦਾਂ ਜਿੱਥੇ ਤੇ ਪ੍ਰੋਬਲਮ ਹੈਗੀ ਆ ਹਨੂੰਮਾਨ ਚੌਂਕ, ਤਾਂ ਹੋਰ ਜਿੱਥੇ ਵੀ ਜ- ਜਿੱਥੇ ਪ੍ਰੋਬਲਮ ਆ ਰਹੀ ਉੱਥੋਂ ਉੱਥੇ ਕਰਾਂਗੇ ਸ਼ੁਰੂ।
ਅਸੀਂ ਜੀ ਬਿਜਲੀ ਦੀ ਤਾਰਾਂ ਦੀ, ਬਾਜ਼ਾਰ ਦੇ ਵਿੱਚ ਬਿਜਲੀ ਦੀ ਤਾਰਾਂ ਬਹੁਤ ਪੁਰਾਣੀਆਂ ਟਾਈਮ ਤੋਂ ਪਈ ਦੀਆਂ ਸੀ, ਪੱਚੀ ਤੀਹ ਸਾਲ ਤੋਂ ਤਾਰਾਂ ਉਹੀ ਚੱਲ ਰਹੀਆਂ ਸੀ ਤੇ ਜੋੜਾਂ ਨਾਲ ਭਰੀਆਂ ਸੀ, ਤੇ ਸ- ਬਾਜ਼ਾਰ ਦੇ ਵਿੱਚ ਕਈ ਘਟਨਾ ਵੀ ਬਹੁਤ ਮਾੜੀਆਂ ਘਟੀਆਂ, ਜਿਸ ਕਰਕੇ ਅਸੀਂ ਬਹਿਲ ਸਾਹਿਬ ਨੂੰ ਮਿਲੇ ਸਾਲ ਕੱਲ੍ਹ। ਸਾਰੀ ਟੀਮ ਜਾ ਕੇ ਸਾਡੀ ਵਪਾਰ ਮੰਡਲ ਦੀ, ਸਾਰੇ ਵਪਾਰੀ ਭਰਾ ਸਾਡੇ ਬਾਜ਼ਾਰ ਦੇ ਨਾਲ ਸਾਡੇ ਗਏ, ਉਹਨਾਂ ਨੂੰ ਜਾ ਕੇ ਆਪਣੀ ਸਮੱਸਿਆ ਦੱਸੀ। ਉਹਨਾਂ ਨੇ ਇੱਕ ਦਿਨ ਦੇ ਵਿੱਚ ਹੀ ਸਾਡਾ ਹੱਲ ਕਰਵਾਤਾ। ਅੱਜ ਸਾਡੀ ਉਹਨਾਂ ਨੇ ਮੀਟਿੰਗ ਕਰਾਈ ਹੈ, ਸਾਰੇ ਬਿਜਲੀ ਦੇ ਜਿੰਨੇ ਵੱਡੇ ਅਫਸਰ ਸੀ, ਔਰ ਉਹਨਾਂ ਨੂੰ ਮਤਲਬ ਉਹਨਾਂ ਨੇ ਰਿਕੁਐਸਟ ਕੀਤੀ, ਅਸੀਂ ਰਿਕੁਐਸਟ ਕੀਤੀ ਹੈ ਕਿ ਸਾਰੀਆਂ ਤਾਰਾਂ ਜਿਹੜੀਆਂ ਬਦਲੀਆਂ ਜਾਣ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਕੰਮ ਜਿਹੜਾ ਤੁਹਾਡਾ ਪਰਸੋਂ ਹੀ ਤਾਰਾਂ ਦਾ ਸ਼ੁਰੂ ਕੀਤਾ ਜਾਏਗਾ। ਮਤਲਬ ਸਾਰੀਆਂ ਮਤਲਬ ਸਾਡੇ ਵਪਾਰੀ ਭਰਾ ਵੀ ਪੂਰਾ ਸਹਿਯੋਗ ਕਰਨਗੇ ਉਹਨਾਂ ਨਾਲ, ਕਿਉਂਕਿ ਤਾਰਾਂ ਦਾ ਬਹੁਤ ਬੁਰਾ ਹਾਲ ਹੈ। ਬਾਟਾ ਚੌਂਕ ਤੋਂ, ਸਿੰਧੀ ਹੋਟਲ ਵਾਲੀ ਸਾਈਡ ਤੋਂ ਲੈ ਕੇ ਬਾਟਾ ਚੌਂਕ, ਮਾਮੜਾ ਚੌਂਕ, ਮੇਨ ਬਾਜ਼ਾਰ, ਅ, ਭਾਗ ਸਿੰਘ ਰੋਡ, ਇਹ ਬੀਆਂ ਵਾਲੀ ਮਾਰਕੀਟ, ਸਾਰੇ ਕੰਮ ਜਿਹੜੇ ਆ ਅਸੀਂ ਕੱਲ੍ਹ ਪਰਸੋਂ ਸ਼ੁਰੂ ਹੋ ਜਾਣਗੇ।
ਬੀਆਂ ਵਾਲੀ ਮਾਰ।
ਔਰ ਤਾਰਾਂ ਕਰਕੇ ਪ੍ਰੋਬਲਮ ਇਹ ਆ ਰਹੀ ਹੈ ਕਿ ਇਹ ਸ਼ਾਰਟ ਹੁੰਦੀਆਂ ਨੇ, ਮਤਲਬ ਤਾਰਾਂ ਸਪਾਰਕਿੰਗ ਬਹੁਤ ਜ਼ਿਆਦਾ ਹੁੰਦੀ ਆ, ਜਿਹਦੇ ਕਰਕੇ ਸ਼ਾਰਟ ਸਰਕਟ ਨਾਲ ਕਿਸੇ ਦੁਕਾਨਾਂ ਨੂੰ ਵੀ ਨੁਕਸਾਨ ਹੋ ਜਾਂਦਾ।
ਕੀ ਪ੍ਰੋਬਲਮ ਆ ਰਹੀ ਹੈ ਤਾਰਾਂ ਕਰਕੇ?
ਤੇ ਦੁਕਾਨਾਂ ਗਿਆਰਾਂ ਦੁਕਾਨਾਂ ਅੱਜ ਅੱਜ ਤੱਕ ਦੀ ਡੇਟ ਤੱਕ ਸੜ ਸੜ ਚੁੱਕੀਆਂ ਨੇ ਦੁਕਾਨਾਂ, ਔਰ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਕਿੰਨੀਆਂ ਦੁਕਾਨਾਂ ਸੜ ਚੁੱਕੀਆਂ ਹੁਣ?
ਪਿੱਛੇ ਸੱਤ ਦੁਕਾਨਾਂ ਨੂੰ ਅੱਗ ਲੱਗੀ ਸੀ, ਉਦੋਂ ਵੀ ਬਹਿਲ ਸਾਹਿਬ ਨੇ ਪੂਰਾ ਵਪਾਰੀ ਵਰਗ ਨਾਲ ਸ- ਸਾਥ ਦਿੱਤਾ ਸੀ ਤੇ ਇੱਕ ਇੱਕ ਲੱਖ ਰੁਪਈਆ ਸਾਰੇ ਵਪਾਰੀਆਂ ਨੂੰ ਸੀਐਮ ਫੰਡ ਚੋਂ ਦਵਾਇਆ ਸੀ।
ਕਿੰਨੀ ਦੇਰ ਚ ਤਾਰਾਂ ਦਾ ਹੱਲ ਹੋ?
ਤਾਰਾਂ ਦਾ ਹੱਲ ਇਹਨਾਂ ਨੇ ਵਿਸ਼ਵਾਸਨ ਦਵਾਇਆ ਕਿ ਇਹ ਸਾਨੂੰ ਜਿਹੜਾ ਹੱਲ ਹੈ ਇਹ ਮਹੀਨਾ ਡੇਢ ਮਹੀਨਾ ਲੱਗ ਜਾਣਾ, ਕਿਉਂਕਿ ਟਾਈਮ ਤਾਰਾਂ ਜ਼ਿਆਦਾ ਨੇ। ਸਾਰਾ ਸ਼ਹਿਰ ਨੂੰ ਆਪਾਂ ਕਰਨਾ ਇਹਨੂੰ ਸਿਸਟਮ ਦਾ, ਕਿਉਂਕਿ ਗਰਮੀਆਂ ਦੇ ਵਿੱਚ ਇਹ ਹੱਲ ਹੋ ਨਹੀਂ ਸਕਦਾ। ਗਰਮੀਆਂ ਦੇ ਵਿੱਚ ਲੋਡ ਹੁੰਦਾ ਜ਼ਿਆਦਾ। ਹੁਣ ਸਰਦੀਆਂ ਕਰਕੇ ਕਹਿੰਦੇ ਸਰਦੀਆਂ ਦੇ ਵਿੱਚ ਸਾਰਾ ਸਿਸਟਮ ਜਿਹੜਾ ਅਗਲੀ ਗਰਮੀਆਂ ਤੁਹਾਨੂੰ ਵਧੀਆ ਮਿਲਣਗੀਆਂ। ਬਾਕੀ ਅਸੀਂ ਵੀ ਸਾਰੇ ਵਪਾਰੀ ਭਰਾਵਾਂ ਨੂੰ ਅਪੀਲ ਕਰਨਾ ਕਿ ਇਹਨਾਂ ਨਾਲ ਸਹਿਯੋਗ ਕਰੀਏ, ਇਹਨਾਂ ਨੂੰ ਅੜਚਨ ਨਾ ਕਿਸੇ ਚੀਜ਼ ਦੀ ਆਉਣ ਦਈਏ।